ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਸੰਦ ਮੰਗਾਇਆ ਜੀ ਤੂੜੀ ਵਾਲਾ, ਜਿਹਦੇ ਕਰਕੇ ਵੀ ਲੇਬਰ ਲੇਬਰ ਹੁਣ ਹਰੇਕ ਪਿੰਡਾਂ 'ਚ ਨਹੀਂ ਮਿਲਦੀ ਹੈਗੀ, ਖਿੱਚ ਪੈ ਜਾਂਦੀ ਹੈ। ਆਓ ਦਿਖਾਉਂਦੇ ਆ ਤੁਹਾਨੂੰ ਆਪਾਂ ਸੰਦ। ਆਹ ਮੰਗਾਇਆ ਜੀ,
ਡਿਸਟ੍ਰੀਬਿਊਟਰ
ਪੈਂਦਾ ਲਿੰਕਾਂ ਦੇ ਵਿੱਚ ਡਰਾਵਲ ਤੇ ਫਿੱਟ ਕਰਿਆ ਹੋਇਆ, ਪਿੱਛੇ ਪੰਪ ਹੈਗਾ। ਆਪਣਾ ਜਿਹੜਾ ਟਰਾਲੀ ਵਾਲਾ ਡਿਸਟ੍ਰੀਬਿਊਟਰ ਹੈਗਾ, ਉਹ 'ਤੇ ਇਹ ਕੰਮ ਕਰਦਾ ਹੈਗਾ। ਇਹਦੇ ਨਾਲ ਆਹ ਲਿਫਟ ਚੱਕਣ ਦੀ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ, ਤੇ ਜਿਹੜਾ ਡਿਸਟ੍ਰੀਬਿਊਟਰ ਹੈਗਾ ਉਹ 'ਤੇ ਕੰਮ ਕਰਦਾ ਹੈਗਾ ਇਹ।
ਇੱਥੋਂ ਵੱਡਾ ਹੋ ਜਾਂਦਾ, ਇੱਥੋਂ ਵੱਧ ਲੰਮਾ ਵੀ ਹੋ ਜਾਂਦਾ।
ਤੇ ਜੇ ਕਿੰਨੀ ਕੁ ਲੰਬਾਈ ਹੋ ਜਾਂਦੀ ਇਹਦੀ?
ਇਹਦੀ ਹੈਗੀ ਸਤਾਰਾਂ ਅਠਾਰਾਂ ਫੁੱਟ।
ਸਤਾਰਾਂ ਅਠਾਰਾਂ ਫੁੱਟ ਇਹਦੀ ਲੰਬਾਈ ਅੱਗੇ ਨੂੰ ਹੋ ਜਾਂਦੀ ਹੈ ਜੇ ਆਪਾਂ ਅੱਗੇ ਵਧਾਉਣਾ ਹੈਗਾ।
ਹਾਂ, ਬਸ ਹੁਣ ਇਹ ਐ ਥਾਪੜਨ ਵਾਸਤੇ ਆ, ਜਦੋਂ ਅੰਦਰ ਧੱਕਣੀ ਆ ਉਦੋਂ ਇਹ ਕਿੱਲੀ ਕੱਢ ਕੇ ਆ ਇੱਥੇ ਪੈ ਜੂਗੀ, ਉਦੋਂ ਸਿੱਧਾ ਹੋ ਜਾਊਗਾ।
ਇਹ ਤਾਂ ਪੈ ਜੂਗੀ, ਇਹਨੂੰ ਸਿੱਧਾ ਹੋ ਜੂਗਾ। ਇਹ ਉਹ ਧੱਕਣ ਦਾ ਕੰਮ ਕਰੂਗਾ ਇਕੱਲਾ, ਫਿਰ ਪਰਾਂ ਨੂੰ ਜਾ ਕੇ ਹੂੰ
ਹਾਂ, ਇਹ ਧੱਕਣ ਦਾ ਪਹਿਲਾਂ ਧੱਕਣ ਦਾ ਸਿੱਧਾ ਕਰਕੇ ਹੁਣ ਥਾਪੜਨਾ, ਜਦੋਂ ਥਾਪੜਨਾ ਉਦੋਂ ਲਿਫਟ ਨਾਲ ਥਾਪੜੂਗਾ, ਜਦੋਂ ਧੱਕਣਾ ਤਾਂ ਡਿਸਟ੍ਰੀਬਿਊਟਰ ਨਾਲ। ਪੰਪ ਲੱਗੇ, ਜੈਕ ਲੱਗਿਆ, ਜੈਕ ਨਾਲ ਧੱਕੀ ਜਾਊਗਾ।
ਡਿਸਟ੍ਰੀਬਿਊਟਰ ਨਾਲ।
ਦਿੱਕਤ ਨਹੀਂ ਆਉਂਦੀ ਕੋਈ ਵੀ।
ਮੰਨ ਕੇ ਚਲੋ ਲੇਬਰ ਦਾ ਪੂਰਾ ਹੀ ਫਾਇਦਾ ਹੈਗਾ, ਜਿੰਨਾ ਵੀ ਕਹਿ ਦਈਏ ਆਪਾਂ ਲੇਬਰ ਹੁਣ ਆਹ ਟਾਈਮ 'ਚ ਮਿਲਦੀ ਨਹੀਂ ਹੈਗੀ, ਤੇ ਇੰਨਾ ਕੁ ਵਧੀਆ ਤੇ ਸੌਖਾ ਕੰਮ ਬਣਾਤਾ ਵੀ ਲੇਬਰ ਤੋਂ ਜਿਹੜਾ ਵੀ ਲੇਬਰ ਦਾ ਕੰਮ ਆਸਾਨ ਕਰ ਦਿੰਦਾ ਹੈਗਾ।
ਹਾਂਜੀ, ਹਾਂ, ਬਸ ਬੰਦ ਨਹੀਂ ਹੁੰਦੀ।
ਤੇ ਆਹ ਜਿਹੜਾ ਮੂਹਰੇ ਇਹਦੇ ਲੱਗਿਆ ਹੋਇਆ ਹੈਗਾ, ਇਹਨੂੰ ਉਹ ਕਿੱਲੀ 'ਚ ਪਾ ਕੇ ਖੜਾ ਹੋ ਜਾਂਦਾ ਹੈਗਾ ਇਹ, ਤੇ
ਹਾਂ, ਇੱਥੋਂ ਬਸ ਆਹ ਕਿੱਲੀ ਕੱਢ ਕੇ ਇੱਥੋਂ ਐ ਇੱਥੇ ਆ ਕੇ ਲੱਗ ਜੂ, ਇੱਥੇ ਸਿੱਧਾ ਹੋ ਜੂ।
ਅੱਗੇ ਪੈ ਜੂਗਾ। ਤੇ ਮੰਨ ਕੇ ਚਲੋ ਵੀ ਟਰਾਲੀ ਇਹ ਸਿੱਧੀ ਧੱਕ ਦਿੰਦਾ, ਕੋਈ ਜ਼ੋਰ ਜ਼ੂਰ ਤਾਂ ਨਹੀਂ ਲੱਗਦਾ ਟਰੈਕਟਰ ਦਾ ਬਾਹਲਾ?
ਨਾ ਨਾ, ਪਤਾ ਹੀ ਨਹੀਂ ਲੱਗਦਾ ਟਰੈਕਟਰ ਨੂੰ।
ਠੀਕ ਹੈ। ਇਹ ਲਿਆਂਦਾ ਜੀ ਪਿੰਡ ਲੱਕੜ ਵਾਲਾ ਕਾਲਿਆਂ ਵਾਲੀ ਦੇ ਕੋਲ ਹੈ। ਤੇ ਇਹਨਾਂ ਦਾ ਮਾਰਕਾ ਵੀ ਲੱਗਿਆ ਹੋਇਆ ਇਹਦੇ ਉੱਤੇ ਜੇ ਐਚ ਟੀ। ਕਿੰਨੇ ਦਾ ਲਿਆਂਦਾ ਬਈ ਕਾਲੇ ਇਹ?
ਇਹ ਪੱਚੀ ਹਜ਼ਾਰ ਮੁੱਕ ਪੈ ਗਿਆ, ਇੱਕ ਕੁਇੰਟਲ ਸੱਠ ਕਿਲੋ ਦਾ ਕਹਿੰਦੇ ਆ ਉਹ।
ਇਹ ਇੱਕ ਕੁਆਂਟਲ ਸੱਠ ਕਿਲੋ ਦਾ ਹੈ ਤੇ ਪੱਚੀ ਕੁ ਹਜ਼ਾਰ ਰੁਪਏ ਦਾ ਪੈ ਜੂਗਾ ਜੀ। ਚਲੋ ਜੇ ਵੀਰ ਦੋ ਤਿੰਨ ਸਾਂਝੇ ਲਿਆਏ,
ਬਾਕੀ A to Z ਚੀਜ਼ ਉਹਨਾਂ ਨੇ ਸਾਰੀ ਪੈਪ ਸ਼ੈਪ ਸਾਰਾ ਕੁਝ ਉਹਨਾਂ ਨੇ ਆਪ ਦਿੱਤਾ, ਆਪਾਂ ਨੂੰ ਕੁਝ ਨਹੀਂ ਕਰਿਆ ਆਪਾਂ।
ਸਾਰੀ ਫਿਟਿੰਗ ਉਹਨਾਂ ਦੀ ਆ।
ਉਹਨਾਂ ਦੇ ਆ ਪੈਪਾਂ ਪੂਪਾਂ ਸਾਰਾ ਕੁਝ ਆਪੇ ਦੇ ਕੇ ਗਏ ਨੇ ਉਹ ਆਪਾਂ ਨੂੰ। ਬਸ ਸਾਰਾ ਜੁਗਾੜ।
ਠੀਕ ਹੈ, ਠੀਕ ਹੈ। ਨਹੀਂ, ਬਹੁਤ ਵਧੀਆ ਬਣਿਆ ਹੋਇਆ ਜੁਗਾੜ ਹੈ। ਜੇਕਰ ਦੋ ਤਿੰਨ ਵੀਰ ਰਲ ਕੇ ਵੀ ਲਿਆਉਣ ਤਾਂ ਵੀ ਫਾਇਦੇ 'ਚ ਹੈਗਾ। ਵਧੀਆ ਚੀਜ਼ ਹੈ, ਤੂੜੀ ਪਾਉਣ ਵਾਲਾ ਬਹੁਤ ਵਧੀਆ ਸੰਦ ਹੈਗਾ। ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਜ਼ਰੂਰ ਮੰਗਾ ਲਿਓ। ਲੱਕੜ ਵਾਲਾ ਕਾਲਿਆਂ ਵਾਲੀ ਦੇ ਕੋਲ ਹੈ, ਜੇ ਐਚ ਟੀ ਵਾਲਿਆਂ ਦਾ ਹੈ।
ਜੇ ਹਾਂ ਜੀ,
ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਆਪਣੇ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।
ਬਸ ਹੁਣ ਤਾਂ ਆ ਕੀ ਕਰਦਾ ਉਹ ਵੀ ਆ। ਹਾਂ।